ਡੈਡੀ, ਆ ਮੇਰੇ ਤਾਏ ਦੇ ਮੁੰਡੇ ਦੇਖੀ ਮੋਟਰਸਾਈਕਲ ਤੇ ਸਾਰਾ ਦਿਨ ਡੱਬ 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 ਕਰਦੇ ਰਹਿੰਦੇ ਨੇ।
ਹਾਂ ਪੁੱਤ। ਇਹ ਤਾਂ ਪ- ਪੁੱਤ ਪਤਾ ਨਹੀਂ ਕੀ ਪੈਸੇ ਪੂਸੇ ਲਿਆਏ ਨੇ, ਕਿੱਧਰੋਂ ਤਾਂ ਲਿਆਏ ਨੇ, ਉਹੀ ਫੁਕਰੀ ਬਹੁਤ ਮਾਰਦੇ ਨੇ। ਮੈਨੇ ਪੁੱਤ ਬਾਰ੍ਹਵੀਂ ਪਾਸ ਕਰ ਲੈ ਹੁਣ ਤੂੰ, ਬਾਰ੍ਹਵੀਂ ਪਾਸ ਕਰਕੇ ਨਾ ਤੈਨੂੰ ਸਕੂਟਰੀ ਲੈ ਕੇ ਦਊਂਗਾ, ਨਾਲੇ ਤਾਂ ਮੈਂ ਤੇਰਾ ਲਾਇਸੈਂਸ ਕਰਾ ਦੂੰਗਾ।
ਨਾ ਨਾ ਡੈਡੀ, ਮੈਂ ਨਹੀਂ ਲੈਂਦੀ ਸਕੂਟਰੀ, ਕੀ ਫਾਇਦਾ ਗਾ?
ਕਿਉਂ?
ਸਰਕਾਰ ਨੇ ਉਹ ਕਰਤਾ, ਜੁਰਮਾਨਾ ਲਾਤਾ ਵੀ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੋਊਗਾ ਉਹਨੂੰ ਤਾਂ ਨਾਲੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਭਰਨਾਗਾ, ਨਾਲੇ ਮਾਂ-ਬਾਪ ਨੂੰ ਤਿੰਨ ਸਾਲ ਦੀ ਸਜ਼ਾ ਆ ਗਈ।
ਹਾਂ, ਅੱਛਾ,
ਕੀ ਫਾਇਦਾ ਐਵੇਂ ਜੇਲ੍ਹ 'ਚ ਸੜੋਗੇ? ਰਹਿਣ ਦੋ, ਆਪਾਂ ਨਹੀਂ ਚਲਾਉਂਦੇ ਸਕੂਟਰੀ।
ਉਹ ਮਾਰਦਾ ਹੋਣਾ ਪੁੱਤ, ਸਰਕਾਰਾਂ ਤਾਂ ਊਂ ਮਾਰੀ ਜਾਂਦੇ ਨੇ ਕਹਿੰਦਾ ਕੋਈ।
ਨਾ ਨਾ ਡੈਡੀ ਜੀ, ਖਬਰਾਂ ਦੇਖੋ, ਖਬਰਾਂ 'ਚ ਪਤਾ ਲੱਗੂਗਾ। ਇਹੀ ਸਾਈਕਲ ਬਥੇਰਾ ਆਪਾਂ ਨੂੰ ਆ, ਆਪਾਂ ਉੱਪਰ ਨਹੀਂ ਫੁਕਰੀਆਂ ਫਕਰੀਆਂ ਮਾਰਨੀਆਂ, ਐਵੇਂ ਕੀ ਫਾਇਦਾ ਜੇਲ੍ਹ 'ਚ ਸੜਾਂਗੇ।
ਚੱਲ ਪੁੱਤ ਚੰਗਾ, ਦੇਖ ਕੇ ਪੜ੍ਹੀਂ ਚੰਗਾ, ਮੈਂ ਘਰ ਨੂੰ ਜਾਣਾ।
ਠੀਕ ਹੈ ਡੈਡੀ, ਠੀਕ ਹੈ।
ਗੱਲ ਤਾਂ ਪੱਕੀ ਆ, ਕੁੜੀ ਸਹੀ ਗੱਲ ਕਹਿੰਦੀ ਆ, ਪੜ੍ਹੇ ਲਿਖੇ ਦਾ ਐਂ ਫਰਕ ਹੁੰਦਾ ਹੈ, ਅਨਪੜ੍ਹ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਆਪਣੇ ਦੇਸ਼ ਦੇ ਉੱਤੇ ਕੀ ਹੋ ਰਿਹਾ ਕੀ ਨਾ। ਕੁੜੀ ਨੂੰ ਸਾਰੀ ਖਬਰ ਹੈ, ਮਤਲਬ ਕਿ ਇਹ ਪਤਾ ਲੱਗਿਆ ਕੋਈ ਸਰਕਾਰ ਨੇ ਕਰਿਆ ਕੋਈ ਨਵਾਂ ਕਾਨੂੰਨ, ਊਂ ਜਵਾਕਾਂ ਨੂੰ ਜ਼ਿਆਦਾ ਚੰਬਲਾਈ ਜਾਂਦੇ ਆ ਹਮ ਦੂਜੇ। ਚੱਲ ਦੇਖਾਂਗੇ ਗੱਲ ਕਰਕੇ ਵੀ ਹਟਾ ਦੇ।
ਚੱਲ ਪੁੱਤ, ਤੇਰੇ ਨਾਨਕੇ ਚੱਲੀਏ। ਬਸ ਕੰਮ ਨੂੰ ਚੱਕ ਕੇ ਰੱਖ, ਦੇਖ ਲੈ, ਤੇਰ੍ਹਵੇਂ ਸਾਲ 'ਚ ਤੈਨੂੰ ਗੱਡੀ ਦਵਾਤੀ ਸੀ, ਪੰਦਰਵੇਂ ਸਾਲ 'ਚ ਤੈਨੂੰ ਬੁਲਟ ਦਵਾਤਾ, ਹੁਣ ਵੈਸੇ ਸਾੜ ਤੇ ਸਰੀਕਾਂ ਦੇ ਕਾਲਜੇ ਛੱਡਣੇ ਨਹੀਂ ਹੈਗੇ।
ਇੱਧਰ ਆ ਜਾਓ ਸਾਰੇ।
ਚੱਲ ਮੇਰਾ ਪੁੱਤ, ਛੇਤੀ ਕਰ ਸਟਾਰਟ, ਮੁੜ ਕੇ ਵੀ ਆਣਾ ਫਿਰ ਆਪਾਂ ਨੇ। ਤੇ ਲੈ ਉਹਦੇ ਆਪਾਂ ਗਏ ਤੇ ਪਾਤੜਾਂ ਤੋਂ ਲਹਿਰੇ ਨੂੰ ਗਏ, ਕਿਵੇਂ ਮੱਚਦੇ ਤੇ ਲੋਕ।
ਹੂੰ ਚੱਲ ਬਸ,
ਆਈ ਜਾਣੇ ਛੇਤੀ ਚੱਲ, ਮੈਂ ਪਾਰਲਰ ਤੇ ਜਾਣਾ ਈ।
ਕੋਈ ਚੱਕਰ ਨਹੀਂ, ਹੁਣ ਦਸ ਮਿੰਟਾਂ 'ਚ ਭਜਾ ਦੇਣਾ, ਹੁਣੀ ਭਜਾ ਦੇਣਾ।
ਅੱਜ ਪਹੁੰਚਾ ਦੇ।
ਓ ਕਿਵੇਂ ਆ? ਆ ਦੇਖ ਬੁਲਟ ਲਿਆਤਾ, ਉਹਦੇ ਗੇਰ ਵੀ ਪੱਠੇ ਨੇ। ਮੇਰੀ ਗੱਲ ਸੁਣ ਲੈ, ਇਹ ਤਾਂ ਐ ਨਹੀਂ ਦਬਾਉਂਦੇ ਹੁੰਦੇ, ਐ ਕਹਦੇ ਘਰੇ ਆ ਕੇ ਵੀ ਮੈਂ ਤਾਂ ਜ਼ਹਿਰ ਪੀਊਂਗਾ।
ਅੱਜ ਕਰਦਾ ਕਲੇਸ਼ ਘਰੇ ਜਾ ਕੇ।
ਹਾਂ, ਇਹ ਪਤੰਦਰ ਦੇ ਕਿੰਨੇ ਸਾਲ ਹੋ ਗਏ ਲਈ ਫਿਰਦਾ, ਬੁਲਟ ਲਿਆਤਾ ਦੇਖ ਲੈ। ਹੁਣ ਮੈਂ ਸਕੂਲ ਜਾਣਾ, ਮੇਰੀ ਦੇਖ ਕਿੰਨੀ ਤੱਕ ਪੈਂਦੀ ਆ। ਟੁੱਟੇ ਹੋਏ ਸਾਈਕਲ ਦੇ ਤੋਂ ਤੂੰ ਸਕੂਲ ਜਾਣਾ, ਨਹੀਂ ਮੇਰੀ ਟੋਰ ਚੈੱਕ ਕਰ, ਨਹੀਂ ਤੇਰੀ ਟੋਰ ਚੈੱਕ ਕਰ।
ਸਾਈਡ ਹੋਇਆ ਮੈਂ ਯਾਰ।
ਲੋਕ ਤਾਂ ਅੱਖਾਂ ਪਾੜ ਪਾੜ ਕੇ ਦੇਖਦੇ ਨੇ, ਮੈਂ ਮਾਰਦਾ ਪਟਾਕੇ ਬਾਹਰ ਦੂਰੋਂ ਵੀ ਆ ਰਹੇ ਵੀ ਤੇਰੇ ਦਾ ਮੁੰਡਾ ਆ ਗਿਆ, ਦੂਰੋਂ ਹੀ ਦੇਖ ਲੈਂਦੇ ਨੇ ਸਕੂਲ ਵਾਲੇ। ਇਹ ਤਾਂ ਬਾਜ ਵੀ ਨਹੀਂ ਕਰਦਾ ਪਤੰਦਰ ਦਿਆ। ਚੱਲ ਯਾਰ, ਗੌਰ ਕਰੀ ਮੇਰੀ ਗੱਲ ਨੂੰ।
ਦੀਪ ਤਾਂ ਗੱਲ ਸਹੀ ਕਹਿ ਗਿਆ, ਉਹਦੇ ਕੋਲ ਬੁਲਟ ਹੈ, ਮੇਰੇ ਕੋਲ ਸਾਈਕਲ ਹੈ। ਅੱਜ ਕਹਿਣਾ ਕਰੀ ਜਾ ਕੇ।
ਉਹ ਗੱਲ ਸੁਣਨਾ ਹੁਣ, ਕੱਲ ਮੈਡਮ ਨੇ ਫੋਨ ਆਇਆ ਸੀ, ਨਾਲੇ ਸਕੂਲ 'ਚ ਬੰਦ ਕਰਤਾ ਮੋਟਰਸਾਈਕਲ ਲੈ ਕੇ ਆਣਾ, ਕਿਸੇ ਨੇ ਬੱਚੇ ਨੇ ਸਕੂਲ 'ਚ ਨਹੀਂ ਲੈ ਕੇ ਆਉਣਾ।
ਮੇਰਾ ਮੁੰਡਾ ਤਾਂ ਹੀ ਲੈ ਕੇ ਜਾਊਗਾ।
ਪੱਚੀ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਕੋਈ ਬੁਲਟ ਤੇ ਜਾ ਕੇ ਉਸਨੇ ਵੀ ਗਿਆ ਫਿਰ ਸਕੂਲ ਵਾਲੇ ਦਾਖਲਾ ਕਰ ਦੇਣਗੇ।
ਉਹ ਮ- ਖਸਮ ਨੂੰ ਰੋਵੇ ਮੈਡਮ, ਖਸਮ ਨੂੰ ਰੋਵੇ ਖੜ ਕੇ ਸਰਕਾਰ। ਪਹਿਲਾਂ ਸਰਕਾਰਾਂ ਨੇ ਭੈਣ ਦੇ ਖਸਮਾਂ ਨੇ ਕੀ ਕਰਤਾ? ਪਹਿਲਾਂ ਕਹਿੰਦੇ ਹਜ਼ਾਰ ਰੁਪਇਆ ਮਹੀਨਾ ਬੁੜੀਆਂ ਨੂੰ ਪਾਵਾਂਗੇ।
ਮੈਂ-
ਕਿਹੜੀ ਬੁੜੀ ਨੂੰ ਪਾਤਾ ਹਜ਼ਾਰ ਰੁਪਇਆ ਮਹੀਨਾ?
ਉਹ ਪੱਚੀ ਪੱਚੀ ਹਜ਼ਾਰ ਇਕੱਠੇ ਕਰਕੇ ਤੇ ਤੁਹਾਨੂੰ ਤਾਂ ਹੀ ਫੂਕਣਗੇ।
ਆਹ ਪਾਊਗਾ ਉਹ।
ਉਹ ਮੁੜ ਕੇ ਸਕੂਲ 'ਚ ਬੋਲਟ ਬੋਲਟ ਨਹੀਂ ਲੈ ਕੇ ਜਾਣਾ। ਅੱਜ ਮੈਡਮ ਦਾ ਫੋਨ ਕਰਤਾ,
ਉਹ ਲੰਡੇ ਚਿੜੇ ਵਾਲਾ ਭਗਵਾਨ ਮਾਨ ਤਾਂ ਦੇਖਿਆ ਹੋਇਆ, ਲੰਡੇ ਚਿੜੇ ਤੇ ਚੜਨ ਵਾਲਾ।
ਦੇਖਿਆ ਨੀ ਨਾ, ਬੁਲਟ ਮੋਟਰਸਾਈਕਲ ਬੰਦ ਨੇ ਸਕੂਲ 'ਚ, ਸਰਕਾਰਾਂ ਨੇ ਬੰਦ ਕਰਤੇ, ਐਕਸੀਡੈਂਟ ਹੁੰਦੇ ਨੇ ਜਵਾਕ ਉਸ ਸਾਲ ਦਾ ਦੇ ਦੇ ਨਹੀਂ, ਐਕਸੀਡੈਂਟ ਬਹੁਤ ਹੋ ਗਏ।
ਹਾਂ, ਕੀ ਕਰਤਾ? ਕੀ ਰੰਗ ਲਾਤੇ ਉਹਨੇ ਭਗਵੰਤ ਮਾਨ ਨੇ। ਮੇਰਾ ਮੁੰਡਾ ਤਾਂ ਹੀ ਜਾਊਗਾ। ਜਿਹਨੇ ਮੱਚਣਾ ਮੱਚ ਲੋ, ਤੂੰ ਵੀ ਮੱਚ ਲੈ, ਗਾਹਾਂ ਕੰਮ ਕਰ ਆਪਦਾ।
ਚੱਲ ਚੰਗਾ, ਕੰਮ ਕਰ ਉਹਦਾ।
ਲੱਗਿਆ ਉਰੇ ਮੇਰੇ ਨਾਲ ਪਕਾਈ ਮਾਰਨਾ।
ਆ ਚੱਕ ਆਪਦਾ ਕਬਾੜ, ਮੈਨੂੰ ਤਾਂ ਬੁਲਟ ਚਾਹੀਦਾ ਹੈ।
ਕਿਹੜਾ ਬੁਲਟ ਹੈ? ਬੁਲਟ ਵਰਗੇ ਦਾ ਟਾਇਰ ਨੇ ਇਹਦੇ।
ਬਸ ਤੇਰੇ ਕੋਲ ਕੁਛ ਹੈ ਨਹੀਂ, ਉਹ ਮੇਰੇ ਚਾਚੇ ਦਾ ਮੁੰਡਾ ਚੱਕੀ ਫਿਰਦਾ ਬੁਲਟ।
ਵੇ ਉਹਦੀ ਰੀਸ ਕਰੇਗਾ ਹੁਣ।
ਪੁੱਤ, ਉਹਦੀ ਤਾਂ ਉਮਰ ਜ਼ਿਆਦਾ ਹੋ ਰਹੀ ਹੈਗੀ, ਤੇਰੀ ਤਾਂ ਉਮਰ ਘੱਟ ਹੈਗੀ।
ਮੇਰੇ ਤਾਂ ਬੇਇੱਜ਼ਤੀ ਹੁੰਦੀ ਹੈ, ਮੈਂ ਨਹੀਂ।
ਤਿੰਨ ਸਾਲ ਦਾ ਤਾਂ ਚਲਾਨ ਆ ਮਾਂ ਬਾਪ ਨੂੰ, ਠੀਕ ਹੈ?
ਉਹ ਵੀ ਤਾਂ ਲੈ ਕੇ ਜਾਂਦਾ ਹੈ।
ਸਜ਼ਾ ਹੁੰਦੀ ਆ।
ਉਹਦੀ ਤਾਂ ਉਮਰ ਪੂਰੀ ਹੋ ਰਹੀ ਆ, ਜਦ ਲਾਇਸੈਂਸ ਬਣੂਗਾ ਫੇਰ ਪਤਾ ਲੱਗੂਗਾ, ਉਹਦੇ ਮਾਂ ਬਾਪਾਂ ਨੂੰ ਪਤਾ ਲੱਗੂਗਾ।
ਆ ਮੈਨੂੰ ਤਾਂ ਬੁਲਟ ਲੈ ਕੇ ਦੇ।
ਤੇਰੀ ਤਾਂ ਪੰਦਰਾਂ ਸਾਲ ਦੀ ਉਮਰ ਆ ਸਾਰੀ, ਇੰਨੀ ਉਮਰ ਵੀ ਨਹੀਂ ਹੈਗੀ।
ਮੈਂ ਕੀ ਕਰਾਂ ਫਿਰ, ਮੈਨੂੰ ਤਾਂ ਚਾਹੀਦਾ ਹੈ।
ਸਾਨੂੰ ਜੇਲ੍ਹ 'ਚ ਬਿਠਾ ਦੇਂਗਾ ਜਾ ਕੇ ਤੂੰ।
ਉਹ ਤਾਂ ਬਹਿ ਜਾ ਇੱਕ ਮਿੰਟ, ਬੈਠ ਕੇ ਗੱਲ ਸੁਣ। ਪਤਾ ਕੀ ਹੈ, ਦੇਖ ਹਜੇ ਤੇਰੀ ਉਮਰ ਆ ਘੱਟ, ਉਹਦੇ ਮੰਮੀ ਡੈਡੀ ਨੇ ਕੁਝ ਹੋਰ ਹਿਸਾਬ ਦੇ ਨੇ, ਬਾਪ ਤਾਂ ਬੋਲਦਾ ਨਹੀਂ ਵਿਚਾਰਾ, ਮਾਂ ਦੀ ਚੱਲਦੀ ਆ। ਹੁਣ ਤੂੰ ਐ ਹਿਸਾਬ ਲਾ,
ਤੈਨੂੰ ਵੱਡੀ ਗੱਡੀ ਦਵਾ ਦਾਂਗੇ ਪੁੱਤ, ਜਦੋਂ ਤੇਰੀ ਉਮਰ ਹੋ ਗਈ ਨਾ। ਹੁਣ ਥਾਂ ਥਾਂ ਤਾਂ ਰੋਕਦੇ ਨੇ, ਕੈਮਰੇ ਲੱਗੇ ਦੇਖ ਹੈ।
ਥੋੜਾ ਜਿਹਾ ਸਾਹ ਲੈ ਲੈ, ਥੋੜਾ ਜਿਹਾ ਪੁੱਤ ਬਣ ਕੇ ਗੱਭਰੂ ਬਣ ਜਾ ਮਾੜਾ ਜਿਹਾ, ਫਿਰ ਥੋੜਾ ਜਿਹਾ ਇੰਨਾ ਕੁ ਹੋਰ ਉੱਪਰ ਨੂੰ ਉੱਠ ਕੇ ਬਣ ਜੂ ਕੰਮ, ਅਠਾਰਾਂ ਸਾਲ ਦਾ ਹੋ ਜਾਏਗਾ ਫਿਰ ਤਾਂ ਜੋ ਮਰਜ਼ੀ ਲੈ ਲਈ।
ਕੋਈ ਨਾ, ਤੈਨੂੰ ਵਧੀਆ ਗੱਡੀ ਦਵਾ ਦਾਂਗੇ।
ਤੈਨੂੰ ਇੱਕ ਗੱਲ ਪੁੱਤ ਮੰਨ ਲੈ, ਕੁਛ ਨਹੀਂ ਹੁੰਦਾ ਹੈਗਾ।
ਹੁਣ ਨਹੀਂ ਮੇਰੇ ਆਏਗਾ ਜਵਾਕ, ਚੁੱਪ ਕਰਕੇ ਮੈਨੂੰ ਬੁਲਟ ਦਵਾ ਦੇ, ਨਹੀਂ ਤਾਂ ਚੱਕ
ਹਾਂ,
ਤੇ ਜਵਾਕ ਆ ਹਜੇ ਤਾਂ।
ਆਪਦਾ ਸਾਈਕਲ ਜਿਹਾ।
ਇਹ ਨਹੀਂ ਮੰਨਦੇ ਬਈ ਜਵਾਕ ਲੱਛਣ। ਜੇ ਤੇਰੇ ਬਗੈੜਿਆ ਹੋਇਆ, ਜੇ ਮਾੜਾ ਮੋਟਾ ਇਹਨੂੰ ਕਹਿੰਦੀ ਉਹ ਕਰਦੀ, ਤਾਂ ਦੂਸਰੇ ਉਹਨਾਂ ਦੇ ਹਿਸਾਬ ਨਾਲ ਚੱਲ ਰਿਹਾ ਤੂੰ।
ਮੈਂ ਕੀ ਵਿਗਾੜਿਆ? ਬੱਚਿਆਂ ਨੂੰ ਪੈਸੇ ਤਾਂ ਦੇ ਹੀ ਕਰਦੇ ਨੇ ਥੋੜੇ ਬਹੁਤੇ ਤਾਂ।
ਪੈਸੇ ਦੇਣ ਨੂੰ ਫਿਰ ਅਗਲੇ ਨੂੰ ਜਮੀ ਖੁੱਲਾ ਗੱਫਾ ਦਿਆ ਕਰਦੇ ਜਮੀ।
ਐਂ ਤਾਂ ਹੁਣ ਕਰੇ ਹੀ ਕਰਦੇ ਨੇ, ਹੁਣ ਬੱਚੇ ਸਾਰੇ ਲੈ ਜਾਂਦੇ ਨੇ।
ਉਹ ਵਿਗੜੇ ਹੋਏ ਹੁਣ ਦੇਖ ਲੈ ਕੀ ਕਰ ਰਹੇ ਨੇ ਉਹ।
ਵਿਗੜਿਆ ਹੋਇਆ ਸਮਝਾ ਲਾਂਗੇ, ਹੋਰ ਕੀ ਹੈ।
ਕੀ ਸਮਝਾ ਲਾਂਗੇ? ਜਾ ਕੁੱਟ ਚਾਹ ਲਿਆ, ਕੜੀ ਨਹੀਂ ਕੁਛ ਹੁੰਦਾ, ਜਾ ਭੱਜ।
ਆ ਮੇਰੀ ਚਿੜੀ ਉਰੇ ਕਾਹਤੋਂ ਬੈਠੀ ਆ ਹੁਣੀ ਜੀ ਹੈ? ਕੀ ਹੋ ਗਿਆ? ਹਾਂ ਪੁੱਤ, ਤੇਰੇ ਡੈਡੀ ਅਮ, ਤਾਂ ਦਿੰਦਾ ਨਹੀਂ ਪੈਸੇ, ਉਹਦਾ ਮ- ਨਾ ਨਾ ਕਰੀ ਜਾਂਦਾ। ਮੈਂ ਦਵਾ ਦੂੰਗੀ ਤੈਨੂੰ ਕੁਛ, ਤੇ ਨਾਨੀ ਤੋਂ ਲਿਆਉਂਗੀ ਪੈਸੇ, ਕੁਛ ਮੈਂ ਆਪ ਜੋੜ ਰੱਖੇ ਨੇ, ਇਕੱਠੇ ਕਰ ਰੱਖੇ ਨੇ। ਚੰਗਾ?
ਪੱਕਾ ਦਵੇਂਗੀ?
ਹਾਂ, ਪੱਕਾ ਦਵਾ ਦੂੰਗੀ।
ਪੱਕਾ? ਡੈਡੀ ਤਾਂ ਜਵਾਬ ਦੇ ਰਿਹਾ ਸੀ।
ਹਾਂ, ਪੱਕਾ। ਡੈਡੀ ਦਾ ਕੀ ਆ, ਉਹ ਤਾਂ ਹੀ ਕਰੀ ਜਾਂਦਾ ਗਾ। ਤੈਨੂੰ ਮੈਂ ਦਵਾ ਦੂੰ, ਤੈਨੂੰ ਕਹਤਾ ਤੇ ਨਾਨੀ ਤੋਂ ਲਿਆਉਂਗੀ ਕੁਛ ਪੈਸੇ, ਕੁਛ ਮੈਂ ਆਪ ਇਕੱਠੇ ਕਰ ਰੱਖੇ ਨੇਗੇ। ਤੈਨੂੰ ਚੱਲਦਾ ਮੋਟਰਸਾਈਕਲ ਦਵਾ ਦੂੰਗੀ, ਇੰਨਾ ਮੈਂ ਤਾਂ ਦੇਖ ਲਿਆ ਨਹੀਂ ਜਾਣਾ, ਇੰਨੇ ਤੂੰ ਸਿੱਖ ਲੇਗਾ ਹੌਲੀ ਹੌਲੀ। ਹੈਂ, ਠੀਕ ਆ ਮੇਰਾ ਪੁੱਤ, ਖੜਾ ਹੋ ਜਾ ਹੁਣ, ਲਾ ਲਾ ਜਾ ਕੇ।
ਐਕਸ਼ਨ।
ਦਸ ਆ ਜਾ ਪੁੱਤ, ਤੇਰੇ ਨਾਨਕੇ ਚੱਲ ਕੇ ਆਈਏ ਆਪਾਂ, ਆ ਚੱਲੀਏ। ਮੋਟਰਸਾਈਕਲ ਲਿਆ ਨਵਾਂ, ਜਾਏ ਨਾ। ਚੱਲ ਪੁੱਤ ਚੱਲੀਏ, ਚੱਲ। ਵਧੀਆ ਪੁੱਛ ਕੇ ਚਲਾਇਆ ਕਰ ਹੌਲੀ ਚੰਗਾ।
ਬੋਝ ਵੀ ਚਲਾਨਾ,
ਚੱਲ ਹੌਲੀ ਚਲਾਈ ਪੁੱਤ, ਕਿਤੇ ਤੇਜ਼ ਕਰੇ।
ਹੌਲੀ ਚਲਾਨਾ ਨਾ।
ਆ ਕਿਤੇ ਚੱਕ ਲਿਆ ਓਏ।
ਸਾਡਾ ਨਵਾਂ ਲਿਆ।
ਹੈ।
ਕਿੰਨੇ ਦਾ ਬਾਗਦਾ ਤੈਨੂੰ?
ਘਰਦਿਆਂ ਦਵਾਤਾ, ਜਿਹੜੀ ਤੂੰ ਇਹ ਵੀ ਤੇਰੀ ਮਿਹਰਬਾਨੀ ਹੈ ਜਿਹੜੀ ਤੂੰ ਫੂਕ ਭਰੀ ਹੈ।
ਅੱਛਾ ਜੀ, ਪੰਪ ਮਾਰੇ ਤੀ ਉਦਣ ਵਾਲੇ ਕੰਮ ਆ ਗਏ।
ਹਾਂ ਹਾਂ, ਬਸ ਮੈਂ ਤਾਂ ਕਹਤਾ ਵੀ ਸਾਈਕਲ ਨਹੀਂ ਉਹਨੂੰ ਚਾਹੀਦਾ ਹੈਗਾ, ਵੀ ਆਹ ਫੜੋ ਆਪਦਾ ਕਬਾੜ, ਮੈਂ ਤਾਂ ਬੁਲਟ ਦਵਾ ਦਿਓ।
ਕੀ ਕਿਹਾ ਫਿਰ ਕਰਦਿਆਂ ਨੇ? ਬੁਲਟ ਬੁਲਟ ਹੈ ਕਿ ਕਿਹੜੇ ਪਾਸੇ ਬੁਲਟ ਦਿਖਦਾ ਹੈ?
ਉਹ ਦਸ ਵੀਹ ਕੁ ਦਿਨ ਤਾਂ ਚਲਾਉਂਦੇ ਇਹ, ਬਾਅਦ ਚ ਬੁਲਟ ਵੀ ਲੈ ਲਾਂਗੇ।
ਅੱਛਾ ਜੀ, ਪਾਲਟੀ ਬੁਲਟੀ ਮਿੱਤਰਾ ਤੈਨੂੰ ਦਿੱਤੀ ਨਹੀਂ ਫਿਰ।
ਉਹ ਚੱਲ ਬੈਠ ਪਿੱਛੇ, ਗੇੜੀ ਗੂੜੀ ਮਾਰ ਕੇ ਆਈਏ।
ਚੱਲ ਮੈਂ ਕਿੱਥੇ ਬਹਿਣਾ, ਚੱਲ ਯਾਰੀ ਖਾਤਰ ਬਹਿ ਜਾਂਦੇ, ਨਹੀਂ ਤਾਂ ਮੈਂ ਤਾਂ ਬੁਲਟ ਤੇ ਹੀ ਬਹਿਣਾ ਯਾਰ।
ਹਾਂ ਜਾ, ਚੱਲ ਆ ਜਾ।
ਰੋਜ਼ ਰੋਜ਼ ਪੈਂਦੇ ਨੇ, ਇੱਕ ਦਿਨ ਤਾਂ ਬੇਲ ਮਿਲੀ ਆ ਮਸਾਂ। ਵੀ ਦੱਸ ਤੂੰ ਦੋ ਮਿੰਟ ਖੜਿਆ, ਨਾਲੇ ਪਹਿਲੀ ਗੱਲ ਸੁਣ ਲੈ, ਫਿਰ ਵੀ ਦੋਸਤ ਆ, ਥੋੜਾ ਦਿਨ ਤਾਂ ਬਣਦੀ ਐ। ਕੱਲ ਨੂੰ ਸਕੂਲ ਜਾਣਾ, ਪੁਲਿਸ ਪੁਲਿਸ ਮਾਰ ਲਈ ਇਹਨੂੰ ਚੰਗੀ ਤਰ੍ਹਾਂ, ਕਿਤੇ ਮੇਰੀ ਵੀ ਬੇਇੱਜ਼ਤੀ ਕਰਾ ਦੇ, ਠੀਕ ਹੈ? ਚੱਲ ਜਾ ਮਿੱਤਰਾ, ਕੱਲ ਨੂੰ ਇਹ ਐ ਕਿਤੇ ਲੈ ਜੇ ਇਸ ਸਾਈਕਲ ਤੇ ਭੇਜ ਤੇਰੀ ਮਾਂ ਕੁੱਟ ਕੇ।
ਨਾ ਨਾ, ਇੱਥੇ ਹੀ ਆਉਂਗਾ।
ਬਸ ਠੀਕ ਹੈ, ਦਸ ਕੁ ਦਿਨਾਂ ਬਸ ਤੈਨੂੰ ਬੁਲਟ ਰਹਿਣਾ ਐ ਕਹਦੀ ਮੈਂ ਤਾਂ ਜ਼ਹਿਰ ਖਾ ਕੇ ਮਰੂੰਗਾ ਜੀ, ਆ ਵੀ ਵਿੱਚ ਹੀ ਕਟਾ ਦੀ, ਠੀਕ ਹੈ?
ਠੀਕ।
ਹੋਰ ਪੁੱਤ, ਰਿਜ਼ਲਟ ਆ ਗਿਆ ਵਧੀਆ?
ਡੈਡੀ, ਮੈਂ ਫਸਟ ਆਈ ਆ, ਫਸਟ।
ਆਹੋ, ਚੱਲ ਵਧੀਆ, ਫਿਰ ਤਾਂ ਲੱਡੂ ਦੇ ਕੇ ਆਵਾਂਗੇ ਤੇਰੀ ਤਾਈ ਕੇ।
ਹੋਰ ਹੂੰ ਨਾ ਚੌੜੇ ਵਾਲੇ ਹੁੰਦੇ ਨੇ
ਹਾਂ
ਰੁਕ ਰੁਕੀ ਗਏ।
ਉਹ।
ਹਾਂ, ਬਾਹਲੇ ਚੌੜੇ ਹੁੰਦੇ ਨੇ।
ਆ ਅੱਜ ਕਿਵੇਂ ਬੁਲਾਈ ਜਾਂਦਾ?
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ, ਪੈਰੀ ਪੈਣਾ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ, ਕਿੱਧਰ ਨੂੰ ਯਾਰ ਤੂੰ?
ਮੇਰੀ ਠੀਕ ਹੈ। ਬਕਰ ਨੂੰ ਜਾਂਦੇ ਤੇ ਕੁੱਟੀ ਦਾ ਰਿਜ਼ਲਟ ਆਇਆ, ਉਹ ਸੁਣ ਕੇ ਆਇਆ।
ਅੱਜ ਕਿਵੇਂ ਪੋਲਾ ਜਿਹਾ ਮੂੰਹ ਕਰ ਰੱਖਿਆ?
ਉਹ ਤਾਂ ਇੱਕ ਕੰਮ ਹੋ ਗਿਆ ਕਰਤਾ, ਕਾਰਡ ਕਰਤਾ, ਉਹ ਪੁਲਿਸ ਵਾਲੇ ਮੋਟਰਸਾਈਕਲ ਫੜ ਲਿਆ ਮੇਰਾ, ਗਲਤ ਚਲਾਨ ਹੋ ਗਿਆ ਮੇਰਾ।
ਕੀ ਹੋ ਗਿਆ? ਹੈ
ਕਿਉਂ ਕਰਦਾ ਨਹੀਂ?
ਚਲਾਨ ਹੋ ਗਿਆ?
ਠ ਠ ਠ ਠ ਠ ਠ।
ਤੈਨੂੰ ਪਹਿਲੀ ਗੱਲ ਅਕਲ ਕਿੰਨੀ ਸਹੀ ਆ, ਵੱਡਿਆਂ ਦੇ ਵਿੱਚ ਨਹੀਂ ਬੋਲਿਆ ਕਰਦੇ, ਤੂੰ ਚੁੱਪ ਰਹਿ, ਚੁੱਪ ਚੁੱਪ ਚੁੱਪ।
ਕੀ ਵੱਡਾ ਦੇ ਵਿੱਚ? ਉਹ ਤਾਂ ਬੁਲਟ ਲਗਾ ਲਗਾ ਲੰਘਦਾ ਸੀ।
ਮੇਰੀ ਗੱਲ ਸੁਣਦਾ, ਮੈਨੂੰ ਐ ਤੇਰੀ ਵਧੀਆ ਬਣਦੀ ਐ ਪੁਲਿਸ ਵਾਲਿਆਂ ਨਾਲ।
ਮੈਂ ਤਾਂ ਉਹੀ ਨਹੀਂ ਥਾਣੇ ਕਦੇ ਗਿਆ।
ਉਹ ਮੈਂ ਕਹਿੰਦਾ ਤੇਰੇ ਨੂੰ ਪਤਾ, ਉਹ ਛੁਡਾ ਲਿਆ ਉਹਦੀ ਵਧੀਆ ਵਧੀਆ ਪੁਲਿਸ ਵਾਲਿਆਂ ਨਾਲ।
ਤਾਂ ਗਿਆ ਗੁਆ ਦੇਖਦਾ, ਪੁੱਛਾਂ ਫਿਰ ਉਹਨੂੰ, ਤੇਰੇ ਡੈਡੀ ਨੂੰ।
ਉਹਨੂੰ ਬੋਲ ਮਾਰ ਲੈ ਦੇ, ਉਹ ਕੰਮ ਤਾਂ ਕਰ ਰਿਹਾ, ਦੇਖ ਉਹਨੂੰ ਬੋਲ ਮਾਰ ਲੈ।
ਤੇਰੀ ਮਾਂ ਨਾ ਚਮਲਾਉਂਦੀ, ਇੰਨਾ ਕੁਛ ਕਹਿੰਦਾ। ਉਹ ਧੀਰੇ, ਓ ਤੀਰੇ, ਓ ਤੀਰੇ, ਉਰੇ ਆਈ ਮੜਾ ਜਾ।
ਓਏ ਆ ਗਿਆ ਸਤਪਾਲ, ਆ ਗਿਆ। ਅੱਜ ਕਿਵੇਂ ਮਰ ਰਿਹਾ ਬਾਜਾ? ਪਰ ਤਾਂ ਮੂੰਹ ਪਰਾਂ ਕਰ ਲੈਂਦਾ ਸੀ ਵੀ ਚਾਹ ਨਾ ਪੈਣੀ ਪੈ ਜੇ।
ਉਹਨੂੰ ਨਾ ਦੱਸਣ ਲੱਗ ਜੀ ਕਿਤੇ ਚਲਾਨ ਹੋ ਗਿਆ।
ਓਏ ਕੀ ਹਾਲ ਹੈ ਸਤਪਾਲ?
ਓਹੋ ਹੋ, ਸਤਿ ਸ਼੍ਰੀ ਅਕਾਲ ਤੇਰੀ ਅੰਕਲ। ਪੈਰੀ ਪੰਨਾ।
ਹਾਸੀ ਪੁੱਤ। ਯਾਰ ਪਹਿਲਾਂ ਤਾਂ ਕਦੇ ਮੇਰੇ ਕਨੀ ਝੱਕਿਆ ਵੀ ਨਹੀਂ ਵੀ ਚਾਹ ਨਾ ਪਿਲਾਣੀ ਪੈ ਜੇ।
ਉਹ ਕਾਹਨੂੰ ਨਹੀਂ ਚੱਕ ਕੇ ਆ ਗਿਆ? ਮੈਂ ਤਾਂ ਤੈਨੂੰ ਰ- ਇੱਥੋਂ ਦੀ ਜਾਂਦਾ ਕਦੇ ਮਿਲੀ ਨਹੀਂ ਹੈਗਾ ਤੂੰ, ਕਦੇ ਘਰੇ ਹੁਣ ਨਾ ਆਉਂਦੇ ਹੋਏ ਖੇਤ ਚੱਲਦੇ ਜਾਂਦੇ ਦੇਖਿਆ ਤੂੰ।
ਹਾਂ ਹਾਂ ਬਈ, ਆਣ ਦੇਖਿਆ ਕਰਦੇ ਹੋ, ਐ ਨਹੀਂ ਹੁੰਦਾ ਹੁੰਦਾ ਗੁਆਂਢ ਮੱਥਾ ਆਪਣਾ।
ਹਾਂ, ਉਹ ਚੱਲ
ਕਿਵੇਂ ਮਾਰ ਰਿਹਾ ਬਾਜਾਂ? ਚੱਲ ਛੱਡ ਯਾਰ ਤੂੰ।
ਕੋਈ ਗੱਲ ਏਦਾਂ ਹੋ ਗਈ ਆ, ਜਿਹੜਾ ਆਪਣੇ ਬੜੇ ਭਾਈ ਦਾ ਮੁੰਡਾ ਮੇਰੇ ਦਾ, ਇਹਦੇ ਉਹ ਮੋਟਰ ਮੋਟਰਸਾਈਕਲ ਜਿਹਾ ਫੜ ਲਿਆ ਇਹ ਤੋਂ, ਉਹ ਕਹਿੰਦੇ ਨੇ
ਹਾਂ, ਉਹ ਇਹਦਾ ਫੜਨਾ ਹੀ ਸੀ, ਇਹਨਾਂ ਦਾ ਹੱਥ ਚੱਕ ਰਹੀ ਸੀ। ਆ ਇੱਟਾਂ ਜੀਆਂ ਪੱਧਰੇ ਸਨੇ ਕਰੀਆਂ ਨੇ, ਬੁਲਟ ਨਹੀਂ ਆ ਉੱਚਾ ਨਹੀਂ ਮੈਂ
ਹੈਂ।
ਮੇਰੀ ਮਾਂ ਕਹਿੰਦੀ ਸੀ ਮੈਨੂੰ ਤਾਂ, ਮੇਰੀ ਮਾਂ ਨੇ ਫੜਾ ਦਿੱਤੀ ਚਾਬੀ, ਮੈਂ ਕੀ ਕਰਦਾ ਹੁਣ?
ਤੀਆਂ। ਐ ਨਹੀਂ ਪੁੱਤ ਹੱਥ ਚੱਕਿਆ ਕਰਦੇ। ਤੇਰੀ ਇੱਕ ਮਿੰਟ, ਤੇਰੀ ਉਮਰ ਕੈ ਸਾਲ ਦੀ ਆ?
ਹੁਣ ਮੈਨੂੰ ਕੀ ਪਤਾ ਸੀ ਵੀ ਚਲਾਨ ਹੋ ਜਾਊਗਾ, ਨਾ ਮੈਨੂੰ ਪਤਾ ਸੀ ਵੀ ਕੀ ਕਾਨੂੰਨ ਬਣਿਆ।
ਕੈ ਸਾਲ ਦੀ ਉਮਰ ਦੀ?
ਪੰਦਰਾਂ ਦਾ।
ਪੰਦਰਾਂ ਦਾ। ਸਾਨੂੰ ਚੌਵੀ ਚੌਵੀਵੇਂ ਸਾਲ ਚ ਸਾਈਕਲ ਨਹੀਂ ਮਿਲੇ ਤੇ ਠੀਕ ਹੈ।
ਹੂੰ
ਚੱਲ ਤੁਹਾਨੂੰ ਮਿਲ, ਤੇਰੇ ਤੇਰੇ ਤਾਂ ਸਾਈਕਲ ਦਾ ਹੱਕ ਆ, ਠੀਕ ਆ। ਨਾਲੇ ਹੁਣ ਬਾਬਾ ਜੀ ਪਤਾ ਲੱਗਾ ਤੁਹਾਨੂੰ,
ਹਾਂ ਨਾ ਕੀ ਹੋ ਗਿਆ ਓਏ?
ਤਿੰਨ ਸਾਲ ਦੀ ਸਜ਼ਾ, ਪੱਚੀ ਹਜ਼ਾਰ ਰੁਪਏ ਜੁਰਮਾਨਾ, ਉਹ ਸਰਕਾਰਾਂ ਦੇ ਹੁਕਮ ਨੇ ਇਹ।
ਹੈਂ
ਖੜ ਜਾ ਇੱਕ ਮਿੰਟ, ਉਹ ਤਿੰਨ ਤਿੰਨ ਚਾੜੀ ਜਾਂਦਾ ਪਤੰਦਰ ਦਾ।
ਹਾਂ, ਇਹਨੂੰ ਵੀ ਆ ਜਾਣ ਦੇ ਨਾਲ ਸਮਝਾ ਦਾਂਗੇ।
ਮੈਂ ਤਾਂ ਇੱਕ ਮਾਰ ਨਹੀਂ ਤੇ ਤਿੰਨ ਤਿੰਨ ਚਾੜੀ ਬੈਠਾ ਹੈ।
ਹੈਂ
ਉਹ ਆ ਰਿਹਾ ਡਾਕਟਰ, ਉਹਨੂੰ ਆ ਜਾਣ ਦੇ ਬਲਦੇਵ ਨੂੰ, ਉਹਨੂੰ ਅਸੀਂ ਚੌੜ 'ਚ ਡਾਕਟਰ ਕਹਿ ਦਿੰਦੇ ਆ।
ਅੱਛਾ ਅੱਛਾ ਅੱਛਾ।
ਉਹ ਆ ਰਿਹਾ, ਉਹਨੂੰ ਵੀ
ਓਏ ਇਹ ਤਾਂ ਆਪਣੀ ਤਾਂ ਗੁੜੀਆ ਸਾਈਕਲ ਤੇ ਜਾਂਦੀ ਆ, ਮੈਂ ਤਾਂ ਸਕੂਟਰੀ ਦਬਾਉਣ ਨੂੰ ਫਿਰਦਾ ਸੀ ਯਾਰ।
ਸਾਰੀ ਆਈ ਆ, ਆਹੀ ਹੀਲਾ ਕਰ ਕਰ ਰਹਿਣ ਦੇ।
ਫਿਰ ਰਹਿਣ ਦਿੰਨੇ ਆ, ਕੁੜੀ ਫਾਸਟ ਆਈ ਆ, ਮਾਂ ਚੱਲ ਦਬਾ ਦਿੰਦੇ ਸਕੂਟਰੀ।
ਕੁੜੀ ਤਾਂ ਯਾਰ ਫਸਟ ਆ ਗਈ, ਇਹਦੀ ਉਮਰ ਚੈੱਕ ਕਰ ਲੈ, ਜਦੋਂ ਅਠਾਰਵਾਂ ਸਾਲ ਟੱਪ ਗਈ ਉਦੋਂ ਸਕੂਟਰੀ ਬੈਟਰੀਆਂ ਵਾਲੀ ਦਵਾ ਦੀ।
ਹਾਂ, ਐਂ ਕਰਾਂਗੇ ਫਿਰ, ਹਜੇ ਤਾਂ ਫਿਰ ਕੋਈ ਲੋੜ ਨਹੀਂ।
ਉਹ ਚੱਲ ਬਸ ਆ ਗਿਆ, ਆ ਜਾਣ ਦੇ।
ਉਹਨੂੰ ਖੜਾ ਲਓ, ਉਹਨੂੰ ਵੀ ਸਮਝਾ ਲਓ ਕਿਤੇ ਪਤੰਦਰ ਦਾ।
ਆ ਰੋਕ ਲਾ, ਰੋਕ ਲਾ, ਰੋਕ ਲਾ।
ਹੈ ਦੇ ਹੈ।
ਆ ਤਾਂ ਜੇ ਤੀਜਾ ਹੱਥ ਚੱਕ ਗਿਆ
ਵਧਾਈਆਂ ਹੋਣ ਡਾਕਟਰ ਸਾਹਿਬ। ਉਹ ਬੰਦ ਕਰ ਲਾ, ਵਧਾਈਆਂ ਹੋਣ।
ਕਾਹਦੀਆਂ ਜੀ?
ਸ਼ਰਮ ਨਹੀਂ ਆਉਂਦੀ ਓਏ ਤੈਨੂੰ?
ਕੀ ਹੋ ਗਿਆ?
ਆ ਦੇਖੀ, ਇਹ ਮੋਟਰਸਾਈਕਲ ਚਲਾਉਣ ਲਈਆਂ ਨੇ ਬਾਹ।
ਉਹ ਕੀ ਕਰੀਏ, ਜਵਾਕ ਮੰਨਦੇ ਨੀ ਅੱਜ ਕੱਲ।
ਨੌਵੇਂ ਸਾਲ ਚਾਹੇ ਤੂੰ ਪਤੰਦਰਾ ਆਪ ਕੀ ਯਾਰ, ਤੂੰ ਕੀ ਯਾਰ ਪੜ੍ਹੇ ਲਿਖੇ ਹੋ,
ਹਾਂ, ਉਹ ਇਹਨਾਂ ਮਾਵਾਂ ਨੇ ਚੰਬਲਾਏ ਹੋਏ ਨੇ ਜਵਾਕ, ਹੁਣ ਕੀ ਕਰੀਏ, ਜੇ ਨਾ ਉਹ ਕਰਦੇ ਤਾਂ ਹੀ ਟਿੰਡਰਦੇ ਨੇ।
ਦੇਖ ਲੈ।
ਓਏ ਆਪਦਾ ਵੀ ਫਰਜ਼ ਬਣਦਾ, ਮੈਂ ਕੁੜੀ ਨੂੰ ਸਕੂਟਰੀ ਲੈ ਕੇ ਦਿੱਤੀ, ਫਾਸਟ ਆਈ ਆ, ਤੁਹਾਡੇ ਮੁੰਡੇ ਫੇਲ ਆਏ ਨੇ ਸਕੂਲ ਚੋਂ, ਪਤਾ ਕਰਿਆ ਕਦੇ?
ਹਾਂ
ਅੱਛਾ, ਨਾ ਨਾ
ਹਾਂ, ਤੁਹਾਡੇ ਮੁੰਡੇ ਫੇਲ ਆਏ ਨੇ, ਅੱਜ ਦਾ ਬੁਲਟ ਫੜਿਆ ਗਿਆ।
ਹੁਣ ਇੱਕ ਮਿੰਟ,
ਫੜਿਆ ਗਿਆ।
ਇਹਦਾ ਫੜਿਆ ਗਿਆ ਮੋਟਰਸਾਈਕਲ, ਚਲਾਨ ਕੱਟ ਗਿਆ, ਤਿੰਨ ਸਾਲ ਦੀ ਸਜ਼ਾ, ਪੁਲਿਸ ਆਊਗੀ ਹੁਣ,
ਅੱਛਾ ਠੀਕ ਆ। ਅੱਛਾ ਠੀਕ ਆ।
ਹੱਸ ਰਹੀ ਹੈ।
ਪਤਾ ਨਹੀਂ ਕੀ ਬਣੂ ਕੀ ਨਾ।
ਹਾਂ,
ਨਾ ਤੁਹਾਨੂੰ ਪਤਾ ਹੀ ਨਹੀਂ ਯਾਰ ਇਹਦੀ ਉਮਰ ਕਿੰਨੇ ਸਾਲ ਦੀ ਆ?
ਬਾਰਾਂ ਤੇਰਾਂ ਸਾਲ ਦੀ ਹੋਣੀ।
ਪੰਦਰਾਂ ਸਾਲ ਦੀ ਹੈ ਜੀ।
ਫਿਰ ਕੀ ਕਿਹੜੀਆਂ ਗੱਲਾਂ ਨੇ ਯਾਰ, ਤੂੰ ਇਹਨੂੰ ਸਕੂਲ ਰੋਜ਼ ਮੋਟਰਸਾਈਕਲ ਤੇ ਭੇਜਦਾ, ਠੀਕ ਹੈ, ਲਹਿਰੇ ਪਾਤੜਾਂ ਗਾਹ ਪਰਖਿਆ ਸੋਨੇ ਯਾਰ, ਤੁਹਾਡੀ ਮਜਬੂਰੀ ਆ ਵੇਲੇ ਇੱਕ ਵੇਲੇ, ਠੀਕ ਆ, ਐ ਥੋੜੀ ਹੁੰਦਾ ਯਾਰ।
ਫਿਰ ਹੁਣ ਸਾਈਕਲ ਦਵਾ ਦਿੰਨੇ ਆ।
ਫਿਰ ਕੀ ਹੋ ਗਿਆ, ਜਿੱਦ ਕਰਦੇ ਨੇ ਬੱਚੇ, ਜਿੱਦ ਕਰ ਰਹੇ ਨੇ, ਫਿਰ ਕੀ ਕਰੀਏ?
ਹੁਣ ਇੱਕ ਜਿੱਦ ਕਰ
ਫਿਰ ਪੱਚੀ ਸਾਲ ਦੀ ਸਜ਼ਾ ਭੁਗਤ ਲਿਓ।
ਫਿਰ
ਨਾ, ਐ ਨਹੀਂ।
ਮੈਂ ਦੱਸਦਾ
ਹੁਣ ਬੱਚਾ ਤਾਂ ਕਹੂਗਾ ਮੈਂ ਜਹਾਜ਼ ਲੈਣਾ, ਲੈ ਲਓਗੇ?
ਨਾ ਨਾ, ਇਹਨਾਂ ਦਾ ਕਸੂਰ ਹੈ, ਇਹ ਤਾਂ ਕਹਿੰਦੇ ਸੀ ਵੀ ਦਵਾਨਾ ਨਹੀਂ ਹੈਗਾ, ਇਹਨਾਂ ਨੇ ਕਿਉਂ ਦਬਾਇਆ ਬਈ ਮੋਟਰਸਾਈਕਲ?
ਜਹਾਜ਼ ਤਾਂ ਨਹੀਂ ਲੱਭਣਾ ਦਿੱਲੀ ਦਾ।
ਤੇਰਾ ਕਿਹਦਾ ਕਸੂਰ ਆ? ਐ ਬਾਹਾਂ ਮਾਰ ਰਿਹਾ ਤੂੰ
ਫੇਰ
ਮੈਂ ਤਾਂ ਦਬਾਇਆ ਵੀ ਨਹੀਂ, ਮੇਰੀ ਮਾਂ ਨੇ ਦਬਾਇਆ ਬੁਲਟ।
ਤਾਂ, ਟਿਕ ਜਾ ਦਾਦੇ ਮਰ ਰਿਹਾ ਗੱਲਾਂ। ਮਾਂ ਨੇ ਦਬਾਇਆ
ਬਾਈ ਇਹਨਾਂ ਬੁੜੀਆਂ ਨੇ ਸਾਰਾ ਕੰਮ ਖਰਾਬ ਕਰਕੇ, ਮੈਂ ਤਾਂ ਬਥੇਰਾ ਰੋਕਿਆ ਹੈਂ।
ਯਾਰ। ਬੁੜੀਆਂ ਬੁੜੀਆਂ ਕਮਾਲ ਹੋ ਗਈ।
ਚੱਲ ਇਹਨੂੰ ਹੁਣ ਅੱਗੇ ਤੋਂ ਆਪਾਂ ਸਾਈਕਲ ਦਵਾਵਾਂਗੇ, ਇਹਨੂੰ ਅੰਦਰ ਧਰਦੇ ਆ, ਬਚਾ ਰਹਿ ਗਿਆ।
ਚੱਲ ਹੁਣ ਇਹਨਾਂ ਨੂੰ ਵੀ ਕਹਿ ਦੋ ਵੀ ਸੁਧਰ ਜਾਣਗੇ ਕੈਮਰੇ 'ਚ ਕਣੀ ਕੇ ਦੇਖ ਕੇ।
ਇਹਨੂੰ ਸਕੂਲ ਤੇ ਬੱਸ ਤੇ ਲਾ, ਬੇਬੂ ਵਾਲੇ ਟੈਂਪੂ ਤੇ ਲਾ, ਪਰ ਜੇ ਤਾਂ ਪੱਚੀ ਹਜ਼ਾਰ ਰੁਪਇਆ ਹੈਗਾ ਤੇਰੇ ਕੋਲ, ਨਾਲੇ ਸਜ਼ਾ ਕੱਟਣ ਦਾ ਦਿਲ ਹੈਗਾ, ਤਾਂ ਤਾਂ ਵੀ ਥਾਣੀ ਵਗ ਜਾਓ, ਕਿਉਂਕਿ ਹੁਣ ਸਕੂਲਾਂ 'ਚ ਵੀ ਮੈਸੇਜ ਲੱਗ ਗਏ ਵੀ ਭਾਈ ਜਵਾਕ ਨੇ ਕਿਸੇ ਨੇ ਮੋਟਰਸਾਈਕਲ ਤੇ ਨਹੀਂ ਜਾਣਾ।
ਅੱਛਾ ਅੱਛਾ, ਹਾਂ ਠੀਕ ਹੈ ਠੀਕ ਹੈ।
ਆਪ ਦੇਖ ਸ਼ਾਬਾਸ਼, ਨਾਲੇ ਬੰਦਾ ਅਨਪੜ੍ਹ ਆ, ਕੁੜੀ ਨੂੰ ਸਾਈਕਲ ਤੇ।
ਅੱਛਾ ਲੈ ਵੀ ਲੈ ਵੀ ਬੇਟੇ, ਅੱਜ ਤੋਂ ਬਾਅਦ ਤੈਨੇ ਬੱਸ ਤੇ ਜਾਣਾ, ਮੋਟਰਸਾਈਕਲ ਤੇ ਨਹੀਂ ਜਾਣਾ, ਠੀਕ ਆ?
ਠੀਕ ਆ, ਫਸਟ ਆਈ ਆ ਉਹਦਾ।
ਕੋਈ ਜਿੱਦ ਨਹੀਂ ਚੱਲੂਗੀ ਨਾ ਤੇਰੀ ਮਾਂ ਦੀ, ਨਹੀਂ ਫਿਰ ਕਟਾਪਾ ਹੋਊਗਾ ਇਹਦਾ ਵੀ।
ਮੇਰੇ ਪਿੱਛੇ ਲੱਗ ਕੇ ਬਤੰਦਰ ਤੈਨੇ ਮੋਟਰਸਾਈਕਲ ਲੈ ਲਿਆ, ਤੈਨੇ ਇਹ ਨਹੀਂ ਸੋਚਿਆ ਵੀ ਮੇਰੇ ਘਰ ਦੇ ਦਾ ਕੀ ਹਿੱਲਾ ਹੋਊਗਾ।
ਬਾਈ ਜੀ ਸਾਰਿਆਂ ਨੂੰ
ਤੂੰ ਨਾਲ ਬੈਠ ਕੇ ਚਲਾਉਂਦਾ ਨਾ ਸਾਰਿਆਂ ਨੂੰ।
ਇੱਕ ਮਿੰਟ ਕੈਮਰੇ 'ਚ ਕਣੀ ਦੇਖ ਕੇ ਬੋਲੋ।
ਬਾਈ ਜੀ ਸਾਰਿਆਂ ਨੂੰ ਬੇਨਤੀ ਆ, ਛੋਟੇ ਛੋਟੇ ਜਵਾਕਾਂ ਨੂੰ ਚੌਦਾਂ ਚੌਦਾਂ ਸਾਲ ਦਿਆਂ ਨੂੰ ਮੋਟਰਸਾਈਕਲਾਂ ਤੇ ਨਾ ਤੋਰਿਆ ਕਰੋ। ਉਹਦਾ ਚਲਾਨ ਨਹੀਂ ਕਟੂਆ ਤਾਂ ਗੋਟੇ ਗੀਟੇ ਤੜਾਊਗਾ, ਕਿਸੇ ਦਾ ਐਕਸੀਡੈਂਟ ਹੋਊਗਾ, ਕੀ ਫਾਇਦਾ ਜੀ?
ਨਾਲੇ
ਆਪਣੇ ਤਾਂ ਪਹਿਲੀ ਕਲਾ ਕਲਾ ਜਿਹੜੇ ਮਾੜੇ ਮੋਟੇ ਹੈਗੇ ਨੇ ਉਹ ਬਾਹਰ ਬਾਰੇ ਬਾਹਰੇ ਨੇ।
ਮਾਂ ਬਾਪ ਮਾਂ ਬਾਪ ਨੂੰ ਤਿੰਨ ਸਾਲ ਦੀ ਸਜ਼ਾ ਹੈ, ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ। ਇਸ ਕਰਕੇ ਛੋਟੇ ਬੱਚਿਆਂ ਨੂੰ ਕੋਈ ਸਾਧਨ ਨਾ ਦਿਓ।
ਨਾਲੇ ਜਿਹੜੇ ਨਾਲੇ ਜਿਹੜੇ ਛੋਟੇ ਛੋਟੇ ਜਵਾਕਾਂ ਨੂੰ ਆਪਾਂ ਮੂਹਰੇ ਚਲਾਉਣ ਲਾ ਦਿੰਦੇ ਹਾਂ, ਮਗਰ ਭਾਰੀ ਭਾਰੀ ਆਪਾਂ ਬੈਠ ਜਾਂਦੇ, ਉਹਨਾਂ ਨੂੰ ਸ਼ਰਮ ਚਾਹੀਦੀ ਹੈ ਵੀ ਜਵਾਕ ਨੂੰ ਨਾ ਫੜਾਈਏ, ਉਦੋਂ ਤਾਂ ਆਪ ਚਲਾ ਲਈਏ ਮੋਟਰਸਾਈਕਲ। ਫਿਰ ਬੋਲਟਾਂ ਦੇ ਉੱਤੇ ਦੱਗ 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 ਕਰਦੇ ਨੇ, ਸਕੂਲਾਂ ਦੇ ਵਿੱਚ ਗੇੜੇ ਦਿੰਦੇ ਨੇ, ਸਕੂਲ ਉਹ ਜਾਂਦੇ ਨਹੀਂ ਹੈਗੇ। ਇੱਕ ਸਜ਼ਾ ਕਰਤੀ ਪੱਚੀ ਸਾਲ ਦੀ, ਪੱਚੀ ਹਜ਼ਾਰ ਦਾ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਹੈ।
ਸੀਰੀਅਸ ਗੱਲ ਆ, ਹੱਸ ਰਹੀ ਆ ਤੂੰ, ਚੁੱਪ ਕਰ।
ਤੇ ਸਾਰੇ ਆਪਣੇ ਸਕੂਲਾਂ ਦੇ ਵਿੱਚ ਮੈਸੇਜ ਲਾ ਰਹੇ ਨੇ ਪੁਲਿਸ ਵਾਲੇ, ਸਾਰੇ ਜ਼ਿਲ੍ਹੇ ਦੇ ਵਿੱਚ ਲਾ ਰਹੇ ਨੇ ਮੈਸੇਜ। ਹੁਣ ਨਾਕੇ ਲੱਗਣੇ ਸ਼ੁਰੂ ਹੋ ਜਾਣਗੇ ਤੇ ਆਪਣਾ ਧਿਆਨ ਰੱਖਣਾ ਤੇ ਵੱਧ ਤੋਂ ਵੱਧ ਆਪਣਾ ਜਿਹੜਾ ਚੈਨਲ ਹੈ ਦਿਲ ਪੰਜਾਬੀ ਚੈਨਲ, ਇਹਨੂੰ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ, ਇੱਕ ਘੰਟੀ ਵਜਾਣਾ, ਲਾਈਕ ਜ਼ਰੂਰ ਕਰਨਾ ਵੀਰਿਓ, ਸਾਡਾ ਵੀ ਚੈਨਲ ਦੇਖਣਾ।
ਸਾਡਾ ਵੀ ਮਕਸਦ ਇਹੀ ਆ ਸਾਡਾ ਵੀ ਮਕਸਦ ਇਹੀ ਆ ਵੀ ਤੁਹਾਨੂੰ ਮੈਸੇਜ ਦਈਏ, ਜਿਵੇਂ ਮਤਲਬ ਸਕੂਲਾਂ ਦੇ ਵਿੱਚ ਪੁਲਿਸ ਵਾਲੇ ਮਤਲਬ ਹਰ ਇੱਕ ਏਰੀਆਜ਼ ਦੇ ਵਿੱਚ ਜਾ ਜਾ ਕੇ ਦੇ ਰਹੇ ਨੇ, ਅਸੀਂ ਵੀ ਤੁਹਾਨੂੰ ਇਹ ਮਤਲਬ ਫਿਲਮ ਦੇ ਥਰੂ ਅਸੀਂ ਮੈਸੇਜ ਦੇ ਰਹੇ ਹਾਂ ਤੁਹਾਨੂੰ ਵੀ ਬੱਚਿਆਂ ਨੂੰ ਤੁਸੀਂ ਮੋਟਰਸਾਈਕਲ ਨਾ ਦਿਓ, ਇਹਦੇ ਵਿੱਚ ਨੁਕਸਾਨ ਹੀ ਆ, ਕਿਉਂਕਿ ਬੱਚੇ ਅੱਜ ਕੱਲ੍ਹ ਚੰਬਲ ਦੇ ਵਿੱਚ ਚਲਾਉਂਦੇ ਨੇ, ਕਹਿੰਦੇ ਨੇ ਅਸੀਂ ਰੀਲਾਂ ਬਣਾਉਣੀਆਂ ਨੇ, ਰੀਲ ਬਣਾਉਣ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਕਿੱਥੇ ਹੁੰਦਾ? ਜੀਰੀ ਦੇ ਵਿੱਚ ਹੁੰਦਾ ਹੈ। ਨਾਲੇ ਸੱਟ ਵੱਜਦੀ ਆ, ਨਾਲੇ ਉੱਥੇ ਥਾਣਿਆਂ ਦੇ ਵਿੱਚ ਇੰਨਾ ਇੰਨਾ ਭਰਦੇ ਨੇ, ਨਾਲੇ ਸਜ਼ਾ ਭੁਗਤਦੇ ਨੇ, ਇਸ ਲਈ ਕੋਈ ਫਾਇਦਾ ਨਹੀਂ ਹੈਗਾ। ਸੋ ਤੁਸੀਂ ਸਾਰਿਆਂ ਨੂੰ ਸਰਕਾਰ ਦੇ ਇਸ ਗੱਲ ਦਾ ਕਹਿਣਾ ਮੰਨਣਾ ਚਾਹੀਦਾ, ਇਹਦੇ ਵਿੱਚ ਆਪਣਾ ਹੀ ਫਾਇਦਾ ਗਾ। Thank you.
ਮਿੱਤਰੋ, ਆਹ ਵੀਡੀਓ ਦੇਖਿਓ, ਅੱਗੇ ਅੱਗੇ ਵਧੀਆ ਵਧੀਆ ਘੈਂਟ ਘੈਂਟ ਵੀਡੀਓ ਬਣਾਵਾਂਗੇ, ਦੇਖਿਓ ਤਾਂ ਜਾਇਓ ਤੁਸੀਂ। ਚਲੋ ਬਈ।